ਜੇ ਕਿਤੇ ਵਿਆਹ ਤੋਂ ਬਾਅਦ ਦੋ ਚਾਰ ਸਾਲ ਲੰਘ ਜਾਣ, ਮਾਲਕ ਕੁੱਖ ਨੂੰ ਭਾਗ ਨਾ ਲਾਵੇ, ਤੇ ਕਿਹੜੀ ਥਾਂ ਏ ਫਿਰ ਜਿੱਥੇ ਬੰਦਾ ਜਾ ਕੇ ਮੱਥੇ ਨਹੀਂ ਰਗੜਦਾ। ਮੜੀਆਂ ਮਸਾਣਾ ਤੇ ਵੀ ਜਾਂਦੇ ਮੈਂ ਵੇਖੇ ਨੇ, ਦਰਖਤਾਂ ਦੀ ਪੂਜਾ ਕਰਨਗੇ, ਧਾਗੇ ਤਵੀਜ਼ਾਂ ਵਾਲੇ ਪਾਸੇ ਵੀ ਤੁਰ ਪੈਂਦੇ ਨੇ, ਔਰ ਲੋਕੀ ਬੜਾ ਵਿਸ਼ਵਾਸ ਕਰਕੇ ਜਾਣਗੇ, ਥਿੜਕ ਜਾਂਦੇ ਨੇ ਛੇਤੀ। ਮੈਨੂੰ ਯਾਦ ਹੈ ਦਾਸ ਦੇ ਵਿਦਿਆ ਦਾਤਾ ਗੁਰਮਤਿ ਵਿਦਿਆ ਮਾਰਤੰਡ ਪੰਥ ਰਤਨ ਗਿਆਨੀ ਸੰਤ ਸਿੰਘ ਜੀ ਮਸਕੀਨ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਬੈਠੇ ਸਨ ਤੇ ਇੱਕ ਬਾਬਾ ਆ ਗਿਆ, ਕਹਿਣ ਲੱਗਾ ਜੀ ਮੈਂ ਜਿਨ੍ਹਾਂ ਦੇ ਔਲਾਦ ਨਹੀਂ ਨਾ ਹੁੰਦੀ ਧਾਗਾ ਕਰਕੇ ਦੇ ਦੇਣਾ, ਉਹ ਆਪਣੇ ਪੈਰ ਨੂੰ ਬੰਨ੍ਹ ਲੈਣ ਤੇ ਉਹਨਾਂ ਦੇ ਔਲਾਦ ਹੋ ਜਾਂਦੀ। ਤੇ ਮਸਕੀਨ ਜੀ ਹੱਸ ਪਏ, ਕਹਿਣ ਲੱਗਿਆ ਸੂਰਾਂ ਦੇ ਬਾਰਾਂ ਬਾਰਾਂ ਤੇਰਾਂ ਤੇਰਾਂ ਬੱਚੇ ਹੁੰਦੇ ਨੇ, ਸਾਰਿਆਂ ਨੂੰ ਧਾਗੇ ਤੂੰ ਹੀ ਬੰਨ੍ਹ ਕੇ ਆਉਂਦਾ। ਇਹ ਤੇ ਉਸ ਮਾਲਕ ਦੀ ਦਾਤ ਹੈ, ਪਰ ਬੰਦਾ ਉਸ ਦਾਤੇ ਕੋਲੋਂ ਨਹੀਂ ਮੰਗਦਾ, ਡੋਲ ਜਾਂਦਾ।